ਅੱਜ ਲੱਗੇ ਮਕਈ ਦਾ ਅਚਾਰ ਪਾਉਣ। ਹਾਂਜੀ, ਹੋਰ ਸੁਣਾਓ, ਠੀਕ ਠਾਕ ਵੀਰ ਸਾਰੇ? ਤੇ ਵੀਰ ਮੇਰੇ, ਉਹ ਚੱਲਣ ਦੀ ਜੇ ਮਸ਼ੀਨ, ਅਚਾਰ ਡਈ ਪਾਉਣ ਟਰਾਲੀਆਂ ਨਾਲ ਹੀ। ਹੋਰ ਸੁਣਾਓ ਵੀਰ, ਜਿਨ੍ਹਾਂ ਨੇ ਅਚਾਰ ਨਹੀਂ ਪੈਂਦਾ ਵੇਖਿਆ, ਅੱਜ ਵੇਖ ਲਓ, ਚੱਲਣ ਦੇ ਜੀ ਮਸ਼ੀਨ। ਹੂੰ ਜਿੰਨਾ ਵੇਖਿਆ ਨਹੀਂ ਅਚਾਰ ਪੈਂਦਾ ਕਿੱਦਾਂ ਪਾਈਦਾ, ਵੇਖ ਲਓ। ਮਕਈ ਦਾ ਬੀਜ ਵੀ ਅਠਾਰਾਂ ਚੁਤਾਲੀ। ਤੇ ਤੁਹਾਡੇ ਕੀ ਰੇਟ ਚੱਲਣ ਦਾ ਵਢਾਈ ਦਾ ਦੱਸਿਓ। ਆਹ ਜੀ ਮਕਈ। ਹਾਂਜੀ, ਬਾਕੀ ਕਿਹੜੇ ਕਿਹੜੇ ਏਰੀਏ ਦੇ ਵਿੱਚ ਆਪਣੀ ਵੀਡੀਓ ਵੇਖਣ ਦਾ ਜੇ ਤੁਸੀਂ ਦੱਸਿਓ ਜੀ। ਕੰਮ ਪੂਰਾ ਚੱਲਣ ਦਿਆ ਖੁੱਬਾ ਖਬਰ। ਸਿਆਣੇ ਨੇ ਸੱਚ ਕਿਹਾ, ਜੇ ਕਿਸੇ ਤੋਂ ਬਦਲਾ ਲੈਣਾ ਤੇ ਉਹਨੂੰ ਮਕਈ ਵੇਚਾ ਦੋ, ਅਚਾਰ ਪਾਲਾ ਕਾਕਾ ਤੂੰ। ਇੱਧਰ ਲੋ ਅਚਾਰ ਤੇ ਕੰਮ ਪੂਰਾ ਖੁੱਬਾ। ਆਹ ਟਰਾਲੀ ਖੁੱਭ ਗਈ ਜੇ ਹੁਣ। ਹੂੰ ਸਾਰੇ ਵੀਰ ਹੋਣਾ ਤੋਂ ਸੋਨਾਲੀਕਾ, ਸਵਰਾਜ, ਅਰਜਨ ਟਰੈਕਟਰਾਂ ਤੇ ਕੰਮ ਚੱਲਣ ਦਿਆ। ਹਾਂਜੀ, ਇਹ ਟਰਾਲੀ ਖੁੱਭ ਗਈ ਮਿੱਤਰੋ, ਹੁਣ ਪਾ ਕੇ ਟਰੈਕਟਰ ਕੱਢਣ ਲੱਗੇ ਜੇ। ਹਾਂ, ਕੰਮ ਪੂਰਾ ਐ ਚੱਲਣ ਦਿਆ ਚਿਕੜੋ ਚਿਕੜੀ। ਤੇ ਵੀਰਾਂ ਦਾ ਲਾਮਾ ਆਂਦੇ ਬੋਲਦਾ ਨਹੀਂ ਵਿੱਚ ਵਲੋਗ ਦੇ, ਉਦਾਂ ਚੁੱਪ ਕਰਕੇ ਪਾਉਂਦਾ ਵੀਰ ਆਪਣਾ ਲਾਮਾ ਦੂਰ ਕਰਦਾ ਜੇ। ਹੁਣ ਕਮੈਂਟ ਤੁਸੀਂ ਕਰਨੇ ਜੇ, ਬਲੌਗ ਬੋਲਣ ਪੂਰਾ ਦੇ ਜੇ। ਹਾਂਜੀ, ਬੋਲਣ ਨੂੰ ਕਸਰ ਨਹੀਂ ਛੱਡਣ ਦਾ। ਤੇ ਜਿੰਨਾ ਵੀ ਅਚਾਰ ਪੈਂਦਾ ਨਹੀਂ ਵੇਖਿਆ ਤੇ ਵੇਖ ਲਓ ਕਿੱਦਾਂ ਪਾਉਂਦੇ ਅਚਾਰ। ਨਪਾਈ ਵੀ ਜਦੋਂ ਹੋਊਗੀ ਉਦੋਂ ਵੀ ਬਣਾਵਾਂਗੇ ਵੀਡੀਓ, ਕਿਉਂਕਿ ਉੱਥੇ ਵੀ ਬੜਾ ਖੋਬਾ ਜਿੱਥੇ ਟੋਆ ਵਾ। ਤੇ ਕਿਹੜੇ ਏਰੀਏ 'ਚ ਵੇਖਣ ਦੇ ਵੀਡੀਓ ਆਪਣੀ, ਕਿੱਥੋਂ ਕਿੱਥੋਂ ਤੱਕ, ਕਮੈਂਟ ਜ਼ਰੂਰ ਕਰਕੇ ਦੱਸਿਓ। ਹਾਂਜੀ, ਕੰਮ ਪੂਰਾ ਆਪਾਂ ਵਲੌਗ ਐਂਡ ਬਣਾਉਣਾ ਪੂਰਾ, ਤੁਹਾਡਾ ਲਾਮਾ ਨਹੀਂ ਕੋਈ ਆਉਣ ਦੇਣਾ। ਹਾਂਜੀ, ਤੇ ਮਸ਼ੀਨ ਬਾਰੇ ਪੁੱਛਣਾ ਚਾਹੁੰਦੇ ਵੀਰ, ਮਸ਼ੀਨ ਹੈ ਸਾਡੇ ਸੇਲ ਪਿੰਡ ਦੀ ਹੈ। ਹਾਂਜੀ, ਹੁਣ ਟਰਾਲੀ ਖੁੱਭ ਗਈ ਜੇ, ਕੱਢਣ ਲੱਗੇ ਜੇ। ਪੂਰਾ ਆਉਂਦਾ ਖੁੱਬ ਖੁੱਬ। ਤੇ ਵੀਡੀਓ ਵੀਰ ਖਿੱਚ ਕੇ ਕਰੋ ਸ਼ੇਅਰ। ਆਪਣਾ ਵਾਚ ਟਾਈਮ ਬਹੁਤ ਘਟਣ ਡਿਆ ਜੀ, ਚੈਨਲ ਦਿਨੋਂ ਦਿਨ ਡਾਊਨਫਾਲ 'ਚ ਜਾਣ ਡਿਆ ਜੀ। ਤੇ ਪਹਿਲਾ ਚੈਨਲ ਵੀ ਇਸੇ ਕਰਕੇ ਡਿਲੀਟ ਕਰਨਾ ਪਿਆ, ਐਵੇਂ ਨਾ ਚੈਨਲ ਡਿਲੀਟ ਕਰਾ ਦਿਓ। ਹਾਂਜੀ, ਤੇ ਵੀਰ ਮੇਰੇ ਉਹ ਰੱਖੋ ਖਿੱਚ ਕੇ ਕੰਮ। ਹਾਂਜੀ ਹਾਂਜੀ ਹੁਣ ਲੱਗੇ ਪਾ ਕੇ ਟੋਚਨ ਤੇ ਕੱਢਣ ਲੱਗੇ ਜੇ। ਹਾਂਜੀ, ਸੋਨਾਲੀਕਾ ਸਵਰਾਜ ਤੁਸੀਂ ਕਰਾ ਕੇ ਸਾਡੇ ਬ੍ਰਾਂਡ ਦੂਰ ਆ। ਸੋਨਾਲੀਕਾ ਸੋਨਾਲੀਕਾ ਵਾ, ਅਰਜਨ ਤੇ ਸਵਰਾਜ।
ਨਿਕਲ ਗਏ ਜੇ ਪਿਆਰ ਨਾਲ, ਜ਼ੋਰ ਕੋਈ ਨਹੀਂ, ਕੰਮ ਤੇ ਕੁਝ ਵੀ ਨਹੀਂ, ਪਿਆਰ ਨਾਲ ਹੀ।
ਤਰਲੇ ਲਈ ਜਾਂਦੇ ਆ।
ਹੂੰ ਉਹ ਚਿੱਕੜ ਜ਼ਿਆਦਾ,
ਇਹਦੇ ਆ ਦੂਜਾ ਪਾਉਣੇ ਤੇ ਗਾੜੀ।
ਚਿੱਕੜ ਜ਼ਿਆਦਾ। ਹੂੰ ਮਿੱਤਰੋ, ਮੈਂ ਟਰੈਕਟਰ ਜਿਹੜੇ ਟੂ ਬਾਈ ਟੂ ਜਿਹੜੇ ਨੀ ਕਾਮਯਾਬ ਚਾਰ ਤੇ, ਫੋਰ ਬਾਈ ਫੋਰ ਟਰੈਕਟਰ ਕਾਮਯਾਬ ਆ। ਹੂੰ ਆਹ ਟੂ ਬਾਈ ਟੂ ਤੇ ਤੁਰਦੇ ਨਹੀਂ ਇਹਦੇ। ਹੂੰ ਇਹਨਾਂ ਨੂੰ ਚਾਹੀਦਾ ਫੋਰ ਬਾਈ ਫੋਰ ਲਾਉਣਾ ਟਰਾਲੀਆਂ ਵਾਲੇ ਵੀ। ਹੂੰ
ਆਇਆ ਆਇਆ ਗਾੜੀ।
ਸਾਡੇ ਰੇਟ ਚੱਲਣ ਦਿਆ ਜੇ ਦਸ ਹਜ਼ਾਰ ਰੁਪਈਆ ਕਿੱਲੇ ਦਾ, ਤੇ ਵਿੱਚੇ ਟਰਾਲੀਆਂ ਦੇ ਨਾਲ ਪਾ ਕੇ ਤੇਰਾਂ ਹਜ਼ਾਰ ਰੁਪਈਆ ਬਣਦਾ ਜੀ। ਹਾਂਜੀ, ਕੰਮ ਬਹੁਤ ਸੌਖਾ ਵਾ ਵੀਰ ਹੋਣਾ ਦਾ। ਹਾਂ, ਵੀਰ ਹੋਣਾ ਤਰੱਕੀਆਂ ਬਖਸ਼ੇ ਰੱਬ ਇਹਨਾਂ।
ਕੰਡ ਚ ਵੇਖ ਕਰ।
ਹਾਂ, ਅੱਜ ਵੀਰ ਹੋਣਾ ਨੂੰ ਕਹਿੰਦੇ ਤਰੱਕੀਆਂ ਬਖਸ਼ੇ ਰੱਬ, ਜਿਹੜਾ ਨਾਲ ਹੀ ਨਾ ਕੰਮ ਲੈ ਕਰਨ ਮਿਹਨਤ ਕਰਨਾ ਵੀਰ ਹੋਣੀ। ਹੂੰ ਹੁਣ ਪਾਉਣ ਲੱਗੇ ਟੋਜਨ, ਕਿਉਂਕਿ ਟੂ ਬਾਈ ਟੂ ਤੇ ਤੁਰ ਨਹੀਂ ਦੇ, ਟੋਜਨ ਪਾ ਪਾ ਕੇ ਕੰਮ ਦਾ ਸਮਾਨ ਬਣਾ ਕੇ ਲੱਗੀ ਜੇ ਮਸ਼ੀਨ। ਇਹ ਸਾਰੀ ਜ਼ਿੰਮੇਵਾਰੀ ਉਹਨਾਂ ਦੀ, ਚਾਰ ਪਾਉਣ ਤੱਕ ਟਾਂਡਾ ਵੀ ਵੱਢਣਾ ਨਾਲ, ਉਹ ਭਾਊ ਵੀ ਰੱਖਿਆ ਉਹਨਾਂ ਨੇ, ਸਾਰੀ ਜ਼ਿੰਮੇਵਾਰੀ। ਇਹ ਜਿਹੜੇ ਤਰਨਤਾਰਨ ਏਰੀਏ ਦੇ ਵਿੱਚ ਆ ਨਾ, ਤੇ ਉਹ ਮਸ਼ੀਨ ਵਾਲੇ ਨਾਲ ਕਨੈਕਟ ਕਰ ਲਿਓ। ਤੇ ਨੰਬਰ ਚਾਹੀਦਾ ਹੋਊਗਾ ਮਸ਼ੀਨ ਵਾਲੇ ਦਾ ਵੀ ਕਮੈਂਟ ਕਰ ਦਿਓ, ਤੁਹਾਨੂੰ ਨੰਬਰ ਵੀ ਦੇ ਦਾਂਗੇ। ਐਂਡ ਤੇ ਦੱਸਾਂਗੇ ਮਸ਼ੀਨ ਬਾਰੇ ਤੁਹਾਨੂੰ ਜਦੋਂ ਗੱਲ ਕਰ। ਹੁਣ ਤੁਹਾਨੂੰ ਦਿਖਾਵਾਂਗੇ ਜਿੱਥੇ ਟੋਆ ਪੁੱਟਿਆ ਚਾਰ, ਜਿੱਥੇ ਪਾਉਣੀ ਹੈ, ਕਤਰਾਈ ਜਿੱਥੇ ਕਰਨੀ ਹੈ। ਮਸ਼ੀਨ ਪੂਰੀ ਕਤਰਾਈ ਕਰਨੀ ਜੇ।
ਚੱਲਿਆ ਘਰੇ, ਜਿੱਥੇ ਪੈ ਜਾਂਦੇ ਅਚਾਰ ਵਾਲੇ ਟੋਏ ਦੇ ਵਿੱਚ ਵੇਖਨੇ ਆਉਣੇ ਤੁਹਾਨੂੰ ਆਂਦੇ, ਉੱਥੇ ਖੁੱਬ ਗਈ ਟਰਾਲੀ। ਹਾਂਜੀ, ਆਹ ਸਾਡੀਆਂ ਜੇ ਬਾਈਕਾਂ ਵੇਖ ਲਓ, ਬਾਈਕਾਂ ਦੇ ਨਜ਼ਾਰੇ, ਹਰੇ ਭਰੇ ਦੇ ਖੇਤ ਆ ਜੀ। ਮਕਈਆਂ ਮਾਰਦੀਆਂ ਆਵਾਜ਼ਾਂ, ਕਹਿੰਦੀਆਂ ਵੱਢ ਲਓ ਵੱਢ ਲਓ ਮੀਂਹ ਤੋਂ ਪਹਿਲਾਂ। ਚਲੋ ਮਿਲਦਾ ਜਿੱਥੇ ਟੋਆ ਤੁਹਾਨੂੰ, ਉਹ ਸਾਹਮਣੇ ਜ਼ੂਮ ਕਰਕੇ ਹੋਣਾ ਇੱਥੇ। ਹੂੰ ਉਹ ਲੱਗ ਗਿਆ ਟਿਕਾਣਾ ਵੀਰ ਜੀ, ਆ ਜਾਂਦਾ ਜੇ ਰਾਹ। ਇਹ ਨਹੀਂ ਜਾਂਦੀਆਂ ਟਰਾਲੀਆਂ ਟੋਏ ਵੱਲ ਨੂੰ, ਇੱਥੇ ਪਾਉਂਦੇ ਚਾਰ। ਹਾਂਜੀ, ਦੇਖ ਲਓ ਰਾਹ ਪੂਰਾ ਚਕੜੋ ਚਕੜੀ। ਹੂੰ ਉਹ ਬਣਾਇਆ ਜੀ ਟੋਆ, ਜਿੱਥੇ ਜਾਂਦਾ ਟੋਆ, ਕਹਿੰਦੇ ਟੋਆ ਜਿੱਥੇ ਪਾਇਆ ਚਾਰ। ਹੂੰ ਹੋਰ ਚਾਚਾ ਜੀ ਦੋ ਅੱਜ ਸੁਝਾਅ ਆਪਣਾ, ਅੱਜ ਕਿੱਦਾਂ ਕੰਮ ਚੱਲਣ ਦਿਆ? ਵਲੌਗ ਬਣਾਉਂਦੇ ਆਪਾਂ।
ਓਏ ਦੂਜਾ ਮੇਰਾ, ਜੇ ਅਸੀਂ ਤੇਰਾ ਮੇਰਾ ਹੋਵਾਂਗੇ ਨਾ ਚੰਗੇ ਬੰਦੇ, ਗਾਂਹ ਚਾਰ ਨਾ ਪਾਵਾਂਗੇ।
ਹੂੰ ਹਾਂ, ਸਹੀ ਗੱਲ ਹੈ, ਚਾਰ ਨਾ ਪਾਇਓ।
ਚਾਰ ਨਾ ਪਾਇਓ, ਜਿੰਨੇ ਜਿੰਨੇ ਵੀਡੀਓ ਸੁਣਦੇ ਚਾਰ ਨਾ ਪਾਇਓ,
ਹਾਂ, ਕੰਨਾਂ ਨੂੰ ਹੱਥ ਲੱਗ ਗਏ।
ਉਹਨਾਂ ਨੂੰ ਹੱਥ ਲਾਇਓ।
ਕੰਨਾਂ ਨੂੰ ਹੱਥ ਲਾਵਾਂਗੇ ਨਾ।
ਪਰ ਫੇਰ ਵੀ ਮੁੜ ਕੇ ਜਦੋਂ ਨਾ ਲਾਗੇ ਮਕਈ ਕੋਈ ਖੜੀ ਹੁੰਦੀ ਹੈ ਤੇ ਜੀ ਕਰ ਆਉਂਦਾ ਅਸੀਂ ਵੀ ਚਾਰ ਪਾ ਲਈਏ।
ਚਾਰ ਆਊ ਤੇ ਫੇਰ ਬੀਜ ਲਾਂਗੇ, ਸਾਲ ਨੂੰ ਸਾਨੂੰ ਝੁੰਡਿਆ।
ਆਪਾਂ ਚਾਰ ਨਾ ਪਾਇਓ ਬਈ, ਚਾਰ ਨਾ ਪਾਇਓ, ਸਹੀ ਗੱਲ ਹੈ, ਤੁਹਾਨੂੰ ਵੀ ਸੁਝਾਅ ਆ, ਚਾਰ ਨਾ ਪਾਇਓ। ਪੱਠੇ ਭਾਵੇਂ ਘੱਟ ਵੱਢ ਲਿਓ,
ਆ ਕੱਢ ਦੇ ਬਾਬਾ ਬਾਹਰ। ਆ ਉੱਥੇ ਕਿਹੜਾ ਨੁਕਰੇ ਲਵਾਈ ਆ ਤੇ ਵਿੱਚ ਵਾੜਨ ਦੀ ਲੋੜ ਨਹੀਂ, ਤੇ ਕਿਰਾਏ ਨਾਲ ਖੇ ਕੇ ਲਈ ਆ, ਨਾਲ ਲਿਤੜੀ ਜਾਊ
ਚਾਰ ਨਾ ਪਾਇਓ। ਹੂੰ ਹੂੰ ਆ
ਆਹੋ, ਇਹ ਵੀ ਸਹੀ।
ਉਧਰ ਆ ਠੀਕ ਆ।
ਟਰੈਕਟਰਾਂ ਦੀ ਲੋੜ ਨਹੀਂ ਆਪਣੇ ਕੋਲ, ਬੰਦੇ ਵੇ ਭਾਰੇ ਇੰਨੇ ਆ ਤੇ ਇਹਨਾਂ ਲਿਤੜ ਦੇਣਾ।
ਕਰ ਗਾਂਹ ਮਾੜਾ ਜਾ
ਐ ਚਬਾਰਾ ਹੀ ਚਬਾਰਾ ਹੀ ਚਬਾਰਾ ਚਬਾਰਾ ਵਾ। ਜਿਆਦਾ ਜਿਆਦਾ ਭਾਰ ਚਾਹੀਦਾ ਤੇ ਭਾਬੀ ਲੈ ਆਓ ਚੁੱਕਿਆ ਵੀ।
ਭਾਬੀ ਲੈ ਆਓ ਚੁੰਮੇ ਵਾਲੀ, ਉਹ ਅੜੇ ਕਰੂਗੀ।
ਪ੍ਰੈਸ ਕਰੋ ਤੂੰ ਵੀ
ਹੂੰ
ਮਾਰੀ ਮਾਰੀ।
ਮਾਰੀ ਮਾਰੀ ਆ।
ਕੱਲੀ ਤਾਂ ਸਾਨੂੰ ਲੱਭਦੀ ਨਹੀਂ ਚਾਰ ਕਿਉਂ
ਹੂੰ
ਬਸ ਵੱਜ ਗਈ ਆ। ਆ ਵੱਜੀ ਤੂੰ ਪੈਰ ਤੇ ਨਾ ਵੱਜੀ ਆ ਮਿੱਟੀ ਕੱਢ
ਉਹ ਮਿੱਟੀ ਕੱਢ,
ਐ ਦੀਆਂ ਛੱਲੀਆਂ ਕਿਸ ਤਰ੍ਹਾਂ ਕਰੀਆਂ ਇਹਦੇ।
ਛੱਲੀਆਂ ਐ ਪੂਰਾ ਕਰਨ ਤੇ
ਜ਼ੋਰ ਲਾ ਮਾਸਾ ਕੀ ਕਰਨਾ ਨਹੀਂ, ਕਿੰਨੇ ਕੁ ਟੋਕੇ ਲੱਗੇ ਇਹਦੇ।
ਮਿੱਟੀ ਕੱਢ ਲਾ ਭਗਤਾ ਵਿੱਚੋਂ, ਤੰਗ ਕਰੂਗੀ।
ਇਹਨੂੰ ਮਾਰ ਜਾ ਨਿੱਕੇ ਦਾ ਉੱਤੇ ਸਟਾ ਦੇ ਹੈ ਇਹਨੂੰ ਉੱਤੇ ਸਟਾ ਦੇ, ਬੜਾ ਇਹ ਲੱਗਣ ਡਿਆ ਵਾ ਹਾਰਡ ਆ।
ਹੂੰ ਡਾਲਾ ਜਿਹਾ ਲਾ ਕੇ ਰੱਖ ਦੇ ਇੱਥੇ ਇਹਨੇ।
ਡਾਲਾ ਜਾ ਉੱਤੇ ਬੈਗ ਸਟਾ ਦੇ। ਮੈਂ ਦੂਜਾ ਤੇ ਨਾਲ ਨਹੀਂ ਲੱਗਦਾ ਚਾਰ ਇਹਦੇ ਤੇ ਇਹਦੇ ਤੇ ਲੋਡ ਨਹੀਂ, ਚਾਰ ਕਿਹੜਾ ਨਾਲ ਲੱਗਦਾ ਅੱਗੇ ਅੱਗੇ ਇਹਦਾ ਪੈਣ ਡਿਆ ਵਾ।
ਹੂੰ ਉਹ ਟਰੈਕਟਰ, ਓਏ ਆਹ ਟਰੈਕਟਰ ਵੀ ਨਹੀਂ ਜ਼ੋਰ ਜ਼ਾਰ ਮੰਨਦਾ।
ਹੁਣ ਲਤੜਾਈ ਕਰਨ ਲੱਗੇ ਆ, ਫੇਰ ਵਿਖਾਉਂਦੇ ਤੁਹਾਨੂੰ।
ਧੁੱਪ ਚ ਕਰਨਾ ਉੱਥੇ।
ਹਾਂ, ਹੋ ਗਈ ਟਰਾਲੀ ਵਿਹਲੀ। ਬਸ ਇਦਾਂ ਹੀ ਚੱਲਣਾ ਹੁਣ ਸਾਰਾ ਦਿਨ ਕੰਮ। ਤੁਹਾਨੂੰ ਐਂਡ ਤੇ ਮਿਲਦੇ ਹੁਣ। ਹਾਂ, ਹੁਣ ਲਤੜਾਈ ਕਰ ਲਈਏ ਕਿੱਦਾਂ।
ਉਹ ਵਾਲਾ ਕਿਰਾਇਆ ਚੁੱਕ ਕੇ ਪਾਰ
ਚਾੜ ਦੇ ਉੱਤੇ।
ਹੂੰ
ਚਾੜ ਇਹਦੇ ਇੱਕ ਪਹਿਲਾਂ ਖਿੱਚ ਲਈ ਐਨ।
ਵੀਰੇ ਹੁੰਦੀ ਲਤੜਾਈ ਵੇਖ ਲਓ। ਇੰਡੋ ਫਾਰਮ ਡਿਆ ਜੇ ਸਾਡਾ ਲਤੜਾਈ ਕਰਨ।
ਅਰੇ ਟੋਏ ਖਿਲਾਰ ਦੇ ਮਿੱਟੀ ਮੁੜ ਕੇ ਰਹਿਣੀ।
ਹੂੰ ਉਹ ਪਹਿਲਾਂ ਪਿੱਛੇ ਪਿੱਛੇ ਚਾੜ ਲਾ ਕਰੀ, ਮੁੜ ਕੇ ਸਾਰੀ ਇੱਕ ਵਾਰੀ ਗਾੜੀ ਲਾਈ।
ਆ ਇੱਥੇ
ਨਹੀਂ ਨਹੀਂ ਨਹੀਂ, ਸਾਰੇ ਇੱਕ ਬੱਦਰਾ ਖਿਲਾਰੀ ਜਾ, ਪੱਧਰਾ ਹੀ ਖਿਲਾਰੀ ਜਾ।
ਹਾਂ, ਪੱਧਰਾ ਪੱਧਰਾ ਕਰ ਲਈ ਪਹਿਲਾਂ।
ਕਦੀ ਐ ਘੁਮਾ ਲਿਆ ਮੂੰਹ ਤੇ ਪਛਾਂ
ਹਾਂ,
ਆ ਉੱਥੇ ਰਹਿਣ ਦੇ ਇਹਨਾਂ ਦਾ।
ਪੈਰ ਧੱਕ ਕੇ ਉੱਤੇ ਉੱਤੇ ਰਹਿ ਤੇ ਬਾਕੀ ਖਿਲਾ ਤੇ ਹੁਣ ਯਾਰ ਬਾਕੀ ਕਰੀ।
ਜ਼ਿਆਦਾ ਪਿੱਛੇ ਨਾ ਜਾਂਦੇ ਗਾੜੀ,
ਚੁੱਕ ਲਾ, ਚੁੱਕ ਲਾ, ਥੋੜਾ ਚੁੱਕ ਲਾ ਇਹਨੂੰ।
ਚੁੱਕ ਕੇ ਰੱਖ ਥੋੜਾ ਜਿਹਾ। ਅਸੀਂ ਵੀਰ ਸਲਾਹਾਂ ਦੇਣ ਵਾਲੇ ਆ, ਕੰਮ ਅਸੀਂ ਕੁਝ ਕਰਨਾ ਨਹੀਂ ਆ, ਅਸੀਂ ਬਸ ਸਲਾਹਾਂ ਦੇਣ ਵਾਲੇ ਹੀ ਤੈਨੂੰ।
ਕਰ ਲਈ
ਹਾਂ ਹੂੰ
ਲੋਇਆ ਨਾ ਆ ਕਈ ਨਾਲੇ ਫਲ ਦੇ ਪਕੜੀ।
ਯਾਰ, ਇਹਦੇ ਤੇ ਖਿਲਾਰ ਕੇ ਨਾ ਸਾਹ ਸਟਾ ਲਿਆ ਕਰੂ, ਕਿਰਾਏ ਦਾ ਖੇ ਲਈਓ।
ਹਾਂ, ਉੱਤੇ ਹੀ ਇੱਥੋਂ ਮੋੜ ਕੇ।
ਉੱਤੇ ਕੋਈ ਲੋੜ ਨਹੀਂ ਇਹਨੂੰ ਘੜੀ ਮੁੜੀ ਪਾਉਣ ਦੀ ਲੋੜ ਨਹੀਂ।
ਹੂੰ ਇਹ ਵੀ ਲਤੜਾਈ ਮੰਗਦਾ ਜੇ ਚਾਰ, ਜਿੰਨਾ ਵੀ ਚਾਰ ਪਾਉਣਾ ਨਾ, ਸਾਡੀ ਵੀਡੀਓ ਵੇਖ ਕੇ ਅੱਜ ਚਾਰ ਪਾਇਓ।
ਆਵੇ ਇੱਥੇ ਲਾ ਕੇ ਨਾ ਖਾਲੀ ਫੇਰ ਸਟਾ ਲਿਆ।
ਅਸੀਂ ਚਾਰ ਕਿੱਦਾਂ ਪਾਉਂਦੇ ਆ, ਏਦਾਂ ਚਾਰ ਪਾਇਆ ਕਰੋ। ਜਿੰਨਾ ਵੀਰ ਪਾਉਣਾ ਚਾਰ, ਵੀਡੀਓ ਵੇਖ ਲਿਓ ਪੂਰੀ ਕਿੱਦਾਂ ਪਾਈਦਾ ਚਾਰ, ਤੁਹਾਨੂੰ ਪੂਰੀ ਡਿਟੇਲ ਮਿਲ ਜੂਗੀ। ਲਤੜਾਈ ਕਿੱਦਾਂ ਕਰਨੀ ਆ, ਕਿਹੜੀ ਮਸ਼ੀਨ ਬੰਦਿਆਂ ਨਾਲ ਪਾਉਣਾ, ਟੋਕੇ ਨਾਲ ਪਾਉਣਾ, ਉਹ ਤੁਹਾਨੂੰ ਦੱਸਾਂਗੇ ਬਾਅਦ ਚ। ਹੂੰ ਕੰਮ ਚੱਲ ਪਿਆ ਪੂਰਾ ਸਿਖਰਾਂ ਦੇ, ਕੰਮ ਪੂਰਾ ਚੱਲਣ ਦਿਆ ਐਂਡ। ਹੂੰ ਬਸ ਆਹ ਚਿੱਕੜ ਜਿਹਾ ਮਾਰਦਾ, ਇਹ ਨਾ ਹੁੰਦਾ ਨਾ ਤੇ ਕੰਮ ਬੜਾ ਹੋਰ ਵਧੀਆ ਹੋ ਜਾਣਾ। ਹੂੰ ਹੋਰ ਸੁਣਾਓ ਵੀਰ, ਕਿੱਦਾਂ ਠੀਕ ਠਾਕ ਜੀ ਸਾਰੇ? ਕਮੈਂਟ ਕਮੈਂਟ ਕਰਿਆ ਕਰੋ ਵੀਰ, ਕਮੈਂਟਾਂ ਦੇ ਨਾਲ ਹੀ ਚੈਨਲ ਦੇ ਆਪਾਂ ਤੁਹਾਨੂੰ ਕੱਲ੍ਹ ਨੂੰ ਵੀਡੀਓ ਬਣਾ ਕੇ ਦਿਆ ਕਰਾਂਗੇ। ਹਾਂਜੀ, ਹੁਣ ਟਰਾਲੀਆਂ ਬਸ ਆਈ ਜਾਣੀਆਂ। ਹੁਣ ਤੁਹਾਨੂੰ ਮਿਲਾਂਗੇ ਸ਼ਾਮਾਂ ਹੀ ਨੂੰ, ਸ਼ਾਮਾਂ ਹੀ ਨੂੰ, ਕਿਉਂਕਿ ਹੁਣ ਇੰਨਾ ਵੱਡਾ ਬਲੌਗ ਹੋ ਜਾਣਾ, ਮੁੜ ਕੇ ਤੁਸੀਂ ਵੇਖਦੇ ਨਹੀਂ ਜੇ, ਵਿੱਚੋਂ ਵਿੱਚੋਂ ਛੱਡ ਕੇ ਭੱਜ ਜਾਂਦੇ ਜੇ। ਹੂੰ ਠੀਕ ਹੈ ਜੀ, ਚੰਗਾ, ਮਿਲਦੇ ਹੁਣ ਸ਼ਾਮਾਂ ਨੂੰ। ਉਹ ਇੱਕ ਵੱਜ ਲਿਆ ਜੇ ਤੇ ਆਪਾਂ ਏਦਾਂ ਠੋਕ ਠੋਕ ਕੇ ਚੱਲਣ ਡਿਆ ਜੇ।
ਉਹ ਜੱਟ ਕਰਾ ਕੇ ਆਇਆ
ਇਹ ਇੱਕ ਅੱਧਾ ਕਿੱਲਾ ਰਹਿ ਗਿਆ ਜੇ ਬਸ ਚਾਰ ਦਾ।
ਤੇ ਆਦਾ ਟੈਂਕਾ ਤੇ ਆਇਆ ਸਮਝਾਣੇ ਜੋੜ
ਹੋਰ ਸੁਣਾਓ ਵੀਰ ਭਰਾ, ਕਿੱਦਾਂ ਕੰਮ ਕਾਰ ਪਾਣੀ ਦਾ ਕਿੱਦਾਂ ਜਾਂਦਾ? ਮੈਂ ਹਾਂ ਆ ਗਏ ਹਾਂ ਪਿੰਡ ਵੱਲੋਂ ਆਪਣੇ ਉਸ ਘਰਾਂ ਲਾਗੋਂ ਕਟਾਈ ਕਰਕੇ, ਤੇ ਹੁਣ ਆਪਾਂ ਆਪਣੇ ਆਏ ਆ ਨਹਿਰ ਲਾਗੇ ਖੇਤ ਇਸ ਤਿੰਨ ਕਿੱਲੇ ਉੱਥੇ ਜਾ ਰਹੇ। ਹਾਂਜੀ, ਤੇ ਹੁਣ ਤੁਹਾਨੂੰ ਮਿਲਾਉਂਦੇ ਆ ਮਸ਼ੀਨ ਦੇ ਓਨਰ ਦੇ ਨਾਲ। ਆਓ ਵੀਰ ਜੀ, ਜਾਣਕਾਰੀ ਦਿਓ ਮਸ਼ੀਨ ਬਾਰੇ ਥੋੜ੍ਹੀ ਬਹੁਤੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਂਜੀ, ਕਿੱਥੋਂ ਦੀ ਮਸ਼ੀਨ ਆ ਵੀਰੇ?
ਕਸੇਲ ਤੋਂ ਢੰਡ ਕਸੇਲ।
ਅੱਛਾ, ਤੇ ਕਿੱਥੋਂ ਤੱਕ ਜਾਂਦੇ ਜੇ ਕਟਾਈ ਕਰਨ, ਕਿਹੜੀ ਜਗ੍ਹਾ ਤੇ, ਕਿੰਨੀ ਦੂਰ ਤੱਕ?
ਆਪਾਂ ਬਟਾਲੇ ਤੱਕ ਜਾਈਦਾ ਜੀ।
ਅੱਛਾ, ਇਹ ਬਟਾਲੇ ਤੱਕ।
ਹਾਂਜੀ।
ਤੇ ਕੀ ਰਹਿੰਦੇ ਜੇ ਕਿੱਲੇ ਦਾ ਰੇਟ ਰੂਟ ਕੀ ਆ?
ਸੁੱਕੀ ਦਾ ਸਾਢੇ ਅੱਠ ਹਜ਼ਾਰ ਰੁਪਇਆ।
ਅੱਛਾ ਜੀ, ਤੇ ਜੇ ਨਾਲ ਟਰਾਲੀਆਂ ਲੈਣੀਆਂ?
ਹਾਂਜੀ, ਕੱਲੀ ਮਸ਼ੀਨ। ਫਿਰ ਗਿਆਰਾਂ ਹਜ਼ਾਰ ਰੁਪਇਆ ਟਰਾਲੀਆਂ ਨਾਲ, ਟਰਾਲੀਆਂ ਸਮੇਤ।
ਅੱਛਾ, ਟਰਾਲੀਆਂ ਨਾਲ ਗਿਆਰਾਂ ਹਜ਼ਾਰ, ਠੀਕ ਆ।
ਹਾਂਜੀ ਹਾਂਜੀ।
ਤੇ ਆਪਾਂ ਨੂੰ ਜਿਹੜਾ ਵਾ ਕਿ ਇਹ ਕਿੰਨਾ ਖਰਚਾ ਜੇ, ਕਿੰਨੇ ਕਿਲੋਮੀਟਰ ਦੇ ਅੰਦਰ ਅੰਦਰ ਤੱਕ ਆਪਾਂ ਨੂੰ ਰੇਟ ਰੂਟ?
ਜੇ ਇੱਕ ਕਿਲੋਮੀਟਰ ਦੇ ਅੰਦਰ ਅੰਦਰ ਤੁਸੀਂ ਅਚਾਰ ਪਾਉਣਾ ਹੈ ਤੇ ਫਿਰ ਤਾਂ ਤੁਹਾਨੂੰ ਗਿਆਰਾਂ ਹਜ਼ਾਰ ਦੇ ਵਿੱਚ ਟਰਾਲੀਆਂ ਸਮੇਤ ਟਰੈਕਟਰ ਦੇ, ਜਾਣੀ ਕਿ ਮਸ਼ੀਨ ਵਿੱਚ ਸਭ ਕੁਝ ਗਿਆਰਾਂ ਹਜ਼ਾਰ ਦੇ ਵਿੱਚ ਕਰਾਂਗੇ।
ਅੱਛਾ ਜੀ, ਹਾਂ ਹਾਂ, ਅੱਛਾ ਜੀ,
ਜੇ ਇੱਕ ਕਿਲੋਮੀਟਰ ਤੋਂ ਵੱਧ ਏਰੀਆ ਹੈ ਤੇ ਫਿਰ ਉਹਦਾ ਕਿਰਾਇਆ ਹੋਊਗਾ ਟਰਾਲੀਆਂ ਦਾ ਅਲੱਗ, ਮਸ਼ੀਨ ਦਾ ਖਰਚਾ ਸੇਮ ਰਹੂ।
ਹਾਂ ਠੀਕ ਠੀਕ। ਤੇ ਆਪਣਾ ਮੋਬਾਈਲ ਨੰਬਰ ਦੱਸ ਦੋਗੇ?
ਹਾਂਜੀ।
ਉਨਾਸੀ ਅੱਠ ਤਿਹੱਤਰ ਪਚਾਨਵੇਂ ਚਾਰ ਛਿਆਲੀ,
ਮੋਬਾਈਲ ਨੰਬਰ।
ਉਨਾਸੀ ਅੱਠ ਤਿਹੱਤਰ, ਅੱਗੇ ਬੋਲੀ।
ਅੱਛਾ,
ਪਚਾਨਵੇਂ ਚਾਰ ਛਿਆਲੀ।
ਪਚਾਨਵੇਂ ਚਾਰ।
ਕੋਈ ਨਹੀਂ ਵੀਰੇ, ਤੁਹਾਨੂੰ ਮੋਬਾਈਲ ਨੰਬਰ ਦੱਸ ਦਾਂਗੇ।
ਉੱਤੇ ਪਾ ਦਾਂਗੇ ਲਿਖ ਕੇ ਪਾ।
ਹਾਂਜੀ, ਹੈਂਡਲ ਦੇ ਵਿੱਚ ਲਿਖ ਦਾਂਗੇ, ਤੁਸੀਂ ਵੀਰ ਹੋਣਾ ਨਾਲ ਕਰੋ ਸੰਪਰਕ। ਤੇ ਮਸ਼ੀਨ ਬਹੁਤ ਵਧੀਆ ਚੱਲਦੀ ਜੇ ਤੇ ਕਤਰਾਈ ਵੀ ਵਧੀਆ ਜੇ। ਹਾਂਜੀ, ਸਵੇਰ ਦੀ ਮਸ਼ੀਨ ਪੂਰੀ ਐ ਕਤਰਾਈ ਕਤਰਾਈ ਆ ਤੁਹਾਨੂੰ ਵਿਖਾਉਂਦਾ ਟਰਾਲੀ ਦੇ ਵਿੱਚ, ਬਹੁਤ ਵਧੀਆ।
ਔਰ ਕਤਰਾਈ ਵਿਖਾਈਓ ਕੱਢ ਕੇ ਟਰਾਲੀ ਚੋਂ ਮਾੜਾ ਲੈ ਜੀ ਟਰਾਲੀ ਦਾ ਉੱਥੇ ਉੱਪਰ
ਹਾਂ, ਚੈੱਕ ਕਰ ਲਓ, ਕਤਰਾਈ ਵੱਲੋਂ ਕੋਈ ਲਾਮਾ ਨਹੀਂ ਜੇ।
ਇੱਥੋਂ ਆ, ਇੱਥੋਂ ਲੈ, ਇੱਥੋਂ ਲੈ ਵੀਰ।
ਹਾਂਜੀ, ਆ ਚੈੱਕ ਕਰ ਲਓ ਵੀਰੋ, ਕਤਰਾਈ ਪੂਰੀ ਹੈ, ਕਤਰਾਈ ਵੱਲੋਂ ਕੋਈ ਨਹੀਂ ਆਇਆ ਜੀ। ਕੰਮ ਵੀਰਾਂ ਨਹੀਂ ਪੂਰਾ ਇੱਕ ਵਾਰੀ ਸਿਰੇ ਕਰਦੇ ਜੇ।
ਦਾਣਾ ਬਿਲਕੁਲ ਫਰੈਸ਼ ਹੋਊਗਾ, ਆਹ ਦਾਣਾ ਆ।
ਹਾਂ ਹੂੰ, ਕਤਰਾਈ ਵੱਲੋਂ ਕੋਈ ਲਾਮਾ ਨਹੀਂ ਵੀਰੇ, ਪੂਰੇ ਐਂ ਕੰਮ ਸਿਰੇ ਬੰਦ ਕਰਕੇ ਦੇਣਗੇ। ਹਾਂਜੀ, ਤੇ ਆਹ ਵੀਰ ਦੇ ਨਾਲ ਟਰਾਲੀਆਂ ਜੇ, ਦੇ ਨਾਲ ਆ ਟਰੈਕਟਰ ਜੇ। ਹਾਂਜੀ, ਹੋਰ ਸੁਣਾਓ ਸਾਰੇ ਵੀਰ ਠੀਕ ਠਾਕ ਜੇ? ਤੇ ਅੱਜ ਵੀਰੇ ਆਪਣਾ ਇੰਨਾ ਹੀ ਵਲੌਗ ਦੇ ਵਿੱਚ ਆ, ਤੇ ਬਾਕੀ ਤੁਹਾਨੂੰ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਚੈਨਲ ਆਪਣਾ ਡਾਊਨਫਾਲ ਬੜਾ ਹੁੰਦਾ ਜੀ। ਹਾਂਜੀ ਹਾਂਜੀ, ਠੀਕ ਹੈ ਵੀਰੇ, ਮਿਲਦੇ ਆ ਅਗਲੀ ਵੀਡੀਓ 'ਚ, ਤੇ ਗੁਰੂ ਆਪਣੇ ਚੈਨਲ ਨਾਲ ਬਣੇ ਰਹੋ।
ਉਹ ਵੀਰ ਨੂੰ ਸੈਂਡ ਕਰ ਦੇ, ਵੀਰ ਪਾ ਲੂਗਾ ਵੀਡੀਓ ਵੀਡੀਓ ਸ਼ਾਰਟ ਪਾ ਲਈ ਵੀਰ।
ਹਾਂਜੀ।